ਚਲੋ ਉੱਥੇ ਉਹ ਵੀ ਦੁਬਈ ਵੀ ਮਾੜੀ ਨਹੀਂ ਹੈਗੀ, ਦੁਬਈ ਨਾਲ ਇੱਥੇ ਤੱਕ ਆਏ ਆ, ਕਿਉਂਕਿ ਪਹਿਲਾਂ ਚੀਜ਼ ਨੂੰ ਸੋਚਿਆ ਵੀ ਆਪਾਂ ਇਹ ਉੱਥੇ ਰਹਿ ਕੇ ਜਿਹੜਾ ਬਾਹਰ ਧੱਕੇ ਖਾਂਦੇ, ਫਿਰ ਮੁੜ ਕੇ ਆਪਣੇ ਇੱਥੇ ਹੀ ਬਣਾਈਏ, ਕੁਛ ਨਾ ਕੁਛ ਕਰੀਏ।
ਹਾਂ ਹਾਂ। ਹੂੰ ਹੂੰ ਕੀ ਕੀ ਉਸ ਤੋਂ ਬਾਅਦ ਚ ਆ ਕੇ ਕੰਮ ਸ਼ੁਰੂ ਕੀਤਾ ਮੇਰੇ ਭਰਾ ਨੇ, ਮੈਨੂੰ ਲੱਗਦਾ ਕਿੰਨੇ ਸਾਲ ਟਰੱਕ ਚਲਾਇਆ ਉੱਥੇ?
ਕੰਮ ਸ਼ੁਰੂ ਕੀਤਾ, ਲਾਕਡਾਊਨ 'ਚ ਕੀਤਾ ਸ਼ੁਰੂ ਆ ਕੇ। 16 ਸਾਲ, 16 ਸਾਲ ਟਰੱਕ ਚਲਾਉਣ ਤੋਂ ਬਾਅਦ ਫਿਰ ਆ ਕੇ।
16 ਸਾਲ। ਆਪਾਂ ਇਕੱਠੇ ਕਰ ਦੱਸਦੇ ਨਾ, ਜਿਹੜੇ ਬੰਦੇ ਦੁਬਈ 'ਚ ਜੌਬ ਕੰਮ ਕਰਦੇ ਆ ਨਾ, ਉਹਨਾਂ ਨੂੰ ਇਹ ਚੀਜ਼ਾਂ ਸਿੱਖਣ ਵੀਡੀਓ ਬਹੁਤ ਕੰਮ ਦੀ ਹੈ ਵੀ ਜੇ ਤੁਸੀਂ ਇੱਥੇ ਵੀ ਕਰਨਾ ਚਾਹੁੰਦੇ ਆ ਤਾਂ ਇਮਾਨਦਾਰੀ ਨਾਲ ਕੰਮ ਕਰੋ।
ਇਹ ਆ ਮਾਲਕ ਦਾ ਸ਼ੁਕਰ ਵਾ, ਕਰਨ ਵਾਲਾ ਸਤਿਗੁਰ ਹੀ ਆ। ਹਾਂਜੀ, ਇਮਾਨਦਾਰੀ ਜ਼ਰੂਰੀ ਆ, ਇਮਾਨਦਾਰੀ ਸਭ ਤੋਂ।
ਇਮਾਨਦਾਰੀ ਜ਼ਰੂਰੀ ਹੈ ਕੰਮ।
ਮਤਲਬ ਜਦੋਂ ਛੁੱਟੀ ਹੋ ਜਾਂਦੀ ਮੈਂ ਕਰਕੇ 5 ਵਜੇ ਚੱਲ ਜਾਣਾ, 6 ਵਜੇ, ਨਹੀਂ ਤਾਂ ਬੜੇ ਦਾ ਬ੍ਰਦਰ ਬੇਟਾ ਹੈਗਾ, ਉਹਨੇ ਜਾਣਾ ਉੱਥੇ, ਉਹਨੂੰ ਵੀ ਸਾਰਾ ਕੰਮ ਸਿਖਾ ਦਿੱਤਾ, ਉਹ ਪੜ੍ਹਦਾ ਪੜ੍ਹਦੇ ਨੂੰ ਕੰਮ ਸਿਖਾ ਦਿੱਤਾ।
ਹੂੰ ਹੂੰ।
ਬ੍ਰਦਰ ਮੇਰਾ ਬਾਹਰ ਵਾ।
ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ? Zindagi De Raah channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤੇ ਵੀਡੀਓ ਦਾ ਮੋਟਿਵ ਹੈਗਾ ਵੀ ਆਪਾਂ ਉਹ ਬੰਦਿਆਂ ਨਾਲ ਮੁਲਾਕਾਤ ਕਰਵਾਈਏ ਤੁਹਾਡੀ ਜਿਨ੍ਹਾਂ ਨੇ ਦੁਬਈ 'ਚ ਮਿਹਨਤਾਂ ਕੀਤੀਆਂ ਤੇ ਵਾਪਸ ਇੱਥੇ ਆ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਅੱਜ ਕਾਮਯਾਬ ਆ। ਕਿਉਂਕਿ ਆਪਾਂ ਦੁਬਈ ਦੇ ਵਿੱਚ ਉਨਾ ਟਾਈਮ ਕੰਮ ਕਰ ਸਕਦੇ ਹਾਂ ਜਿੰਨਾ ਟਾਈਮ ਆਪਣੀ 50 ਸਾਲ 55 ਸਾਲ ਏਜ ਇੱਕ ਲਿਮਟ ਆ ਨਾ, ਆਪਾਂ ਨੂੰ PR ਤਾਂ ਮਿਲਦੀ ਨਹੀਂ ਦੁਬਈ ਦੇ ਵਿੱਚ। ਤੇ ਜਿਹੜੇ ਟਾਈਮ ਨਾਲ ਆ ਕੇ ਵਾਪਸ ਇੱਥੇ ਕੰਮ ਸ਼ੁਰੂ ਕਰ ਲੈਂਦੇ ਆ, ਕਾਮਯਾਬ ਵੀ ਹੁੰਦੇ ਆ, ਤੇ ਉਹਨਾਂ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਉਣੀ ਆ। ਉਹਨਾਂ ਵਿੱਚੋਂ ਮੇਰੇ ਦੋ ਦੋਸਤ ਆ, ਇੱਕ ਤਾਂ ਹੈਗਾ ਗੋਇੰਦਵਾਲ ਸਾਹਿਬ, ਜਿਹਨੇ ਆਪਣੀ ਹਾਰਡਵੇਅਰ ਦੀ ਸ਼ਾਪ ਕੀਤੀ ਤੇ ਅੱਜ ਬਹੁਤ ਵਧੀਆ, ਪਹਿਲਾਂ 16 17 ਸਾਲ ਟਰੱਕ ਚਲਾਇਆ। ਤੇ ਇੱਕ ਹੈਗਾ ਕੁਲਵੀਰ ਸਿੰਘ, ਅਸੀਂ ਇਕੱਠੇ ਗਏ ਸੀਗੇ, ਦੋਨੇ ਭਰਾ ਅਸੀਂ ਇਕੱਠੇ ਗਏ ਸੀਗੇ। ਉਹ ਵੀ ਪਹਿਲਾਂ ਮੇਰੇ ਨਾਲੇ ਸੀ ਤੇ ਕੁਲਵੀਰ ਸਿੰਘ ਵੀ ਨਾਲੇ ਸੀ, ਇਹ ਕਾਰਪੈਂਟਰੀ ਦਾ ਕੰਮ ਕਰਦਾ ਸੀਗਾ ਤੇ ਕੁਛ ਟਾਈਮ ਦੁਬਈ ਚ ਲਾਇਆ, ਉਸ ਤੋਂ ਬਾਅਦ 'ਚ ਇੱਥੇ ਆ ਕੇ ਆਪਣਾ ਦੁਕਾਨਦਾਰੀ ਕੰਮ, ਵਰਕਸ਼ਾਪ ਪਾਈ ਤੇ ਬਹੁਤ ਸੋਹਣਾ ਕੰਮ ਆ। ਤੇ ਮੈਨੂੰ ਬੜੀ ਖੁਸ਼ੀ ਹੋਈ ਉਹਨਾਂ ਦਾ ਕੰਮ ਦੇਖ ਕੇ, ਤੇ ਇੱਥੇ ਕਾਮਯਾਬ ਹੋ ਕੇ ਆਪਣੀ ਫੈਮਿਲੀ 'ਚ ਰਹਿੰਦੇ ਆ। ਤੇ ਜਿਹੜੇ ਕਹਿੰਦੇ ਆ ਵੀ ਇੱਥੇ ਇੰਡੀਆ 'ਚ ਕੁਛ ਨਹੀਂ ਰੱਖਿਆ ਨਾ, ਉਹਨਾਂ ਵਾਸਤੇ ਵੀਡੀਓ ਆ ਵੀ ਜੋ ਮਿਹਨਤ ਤੁਸੀਂ ਇੱਥੇ ਦਿਲ ਲਾ ਕੇ ਕਰਦੇ ਆ ਤੇ ਇੱਥੇ ਵੀ ਕਾਮਯਾਬ ਹੋ ਸਕਦੇ ਆ। ਹਾਂ, ਪਰਦੇਸ 'ਚ ਜਾਓ, ਉੱਥੋਂ ਪੈਸਾ ਕਮਾਓ ਤੇ ਇੱਥੇ ਆ ਕੇ ਆਪਣਾ ਕੰਮ ਸੈੱਟ ਕਰ ਸਕਦੇ ਆ ਟਾਈਮ ਨਾਲ ਜੇ ਆ ਜਾਂਦੇ ਆ। ਜੇ ਹਾਂ ਆਪਾਂ ਸਾਰੀ ਉਮਰ ਉੱਥੇ ਲਾ ਦਿੰਦੇ ਆ ਤੇ ਆਖਰ ਐਂਡ ਤੇ ਇੱਥੇ ਆਉਂਦੇ ਆ ਆ ਕੇ, ਫਿਰ ਐਂਡ the and ਆਪਣੇ ਕੋਲ ਪੈਸੇ ਖਤਮ ਹੋ ਜਾਂਦੇ ਆ ਤੇ ਫਿਰ ਆਪਾਂ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਆ। ਮੈਂ ਗੱਲ ਲੰਬੀ ਨਹੀਂ ਕਰਨੀ ਤੇ ਆਪਾਂ ਚਲੋ ਆਪਾਂ ਉਹਨਾਂ ਨਾਲ ਮੁਲਾਕਾਤ ਕਰਵਾਈ। ਹੋਰ ਫਿਰ ਠੀਕ ਠਾਕ?
ਠੀਕ ਹੈ, ਵਧੀਆ, ਠੀਕ ਹੈ।
ਨਹੀਂ, ਸੈਟਅਪ ਚੇਂਜ ਕਰ ਦਿੱਤਾ ਹੁਣ ਇਹ, ਪਹਿਲਾਂ ਉੱਧਰ ਦੁਕਾਨ ਸੀ।
ਹਾਂ, ਉਧਰ ਛੋਟੀ ਸੀ, ਫਿਰ ਇੱਧਰ ਕਰਤੀ।
ਹਾਂ, ਵੀ ਬੰਦੇ ਨੇ ਜਿਹਨੇ ਦੁਬਈ ਚੋਂ ਆ ਕੇ ਕੰਮ ਸ਼ੁਰੂ ਕੀਤਾ ਨਾ ਆਪਣਾ, ਉਹ ਵਧੀਆ ਲੱਗਦਾ ਨਾ।
ਹਾਂ, ਦੂਆ ਮੈਂ ਹੂੰ ਹੂੰ
ਮੈਂ ਕੁਛ ਨਹੀਂ ਪੀਣਾ, ਚਾਹ ਪੀ ਲੂੰਗਾ। ਚੱਲ ਚਾਹ ਪੀ ਲੈਂਦੇ ਆ, ਸਹੀ ਹੈ ਨਾ?
ਹੂੰ ਠੀਕ ਆ, ਵਧੀਆ।
ਹੋਰ ਫਿਰ ਦੁਬਈ ਕਦੋਂ ਗਿਆ ਸੀ, ਕਿਹੜੇ ਸੰਨ 'ਚ ਗਏ ਸੀ ਆਪਾਂ?
ਮੈਂ 2002 ਚ, 2002,
2003 ਚ ਮੈਂ, 3 ਚ ਮੈਂ ਗਿਆ।
2002 ਚ 15 ਤਰੀਕ 7ਵਾਂ ਮਹੀਨੇ।
ਹਾਂ, ਕਿਉਂਕਿ ਅਸੀਂ ਇਹਨੇ ਸਾਡੇ ਘਰ ਉੱਥੇ ਕੰਮ ਕੀਤਾ ਸੀ ਫਰਨੀਚਰ ਦਾ।
ਹਾਂ
ਉਹ ਤੋਂ ਬਾਅਦ ਅਸੀਂ ਦੁਬਈ 'ਚ ਜਾ ਕੇ ਟੱਕਰੇ, ਪਰ ਜਦ ਜੋ ਦੋਸਤੀ ਹੱਲੇ ਵੀ ਕਾਇਮ ਆ।
ਹਾਂ
ਮੈਨੂੰ ਵਧੀਆ ਲੱਗਦਾ ਕਿਉਂਕਿ ਇੱਥੇ ਕੰਮ ਸ਼ੁਰੂ ਕਰ ਲਿਆ ਨਾ ਤੂੰ, ਪਰ ਸਾਡੀ ਹੱਲੇ ਤੱਕ ਜਾਨ ਨਹੀਂ ਛੁੱਟੀ।
ਹਾਂ ਹਾਂਜੀ, ਹਾਂ, ਇਹ ਤਾਂ ਹੈ ਹੀ ਆ।
ਮੇਰਾ ਚੱਤ ਕਰ ਹਾਂ, ਅਸੀਂ ਫਸੇ ਹਾਂ, ਇਹ ਉਦੋਂ ਸੈੱਟ ਆ ਕੇ ਵਧੀਆ ਇੱਥੇ ਆਪਣਾ ਦੁਕਾਨਦਾਰੀ ਸ਼ੁਰੂ ਕਰ।
ਮਨ ਬਣਾ ਲਿਆ ਨਾ ਫਿਰ ਮੈਂ ਇੱਧਰ ਲਈ।
ਹਾਂ, ਨਹੀਂ ਨਹੀਂ, ਵਧੀਆ ਸੋਹਣਾ ਕੰਮ ਆ। ਉਹ ਹੁਣ ਕਿਤਾਬਾਂ ਦੀ ਆ।
ਉੱਥੇ ਹੋਰ ਕਾਪੀਆਂ ਕਿਤਾਬਾਂ ਬੱਚਿਆਂ ਦੇ ਸਮਾਨ ਰੱਖਿਆ, ਸਕੂਲ ਮੁੱਢ ਆ ਨਾ ਆਪਣੇ ਇੱਧਰ।
ਹੂੰ। ਹਾਂ ਹਾਂ, ਨਹੀਂ ਨਹੀਂ, ਵਧੀਆ, ਗੁੱਡ ਆ, ਸਹੀ ਹੈ।
ਹੂੰ ਹੂੰ ਹੂੰ।
ਹਾਂ, ਨਹੀਂ ਨਹੀਂ, ਵਧੀਆ।
ਤੇ ਹੋਰ ਸੁਣਾਓ, ਠੀਕ ਹੋ?
ਬਸ ਤੂੰ ਸੁਣਾ, ਕਿੱਦਾਂ ਕੰਮ ਕਾਰ, ਠੀਕ ਠਾਕ?
ਵਧੀਆ ਕੰਮ। ਇਹ ਫਿਰ ਚੱਕ ਕੇ ਉੱਧਰ ਲੈ ਗਏ ਆ ਲੱਕੜ ਉੱਧਰ ਉੱਧਰ ਘਰ ਭਰ ਲੈ, ਚੱਲ ਤੈਨੂੰ ਦਿਖਾਣਾ ਮੈਂ।
ਹਾਂ, ਵਰਕਸ਼ਾਪ ਹੁਣ ਕਿੱਥੇ? ਹੂੰ। ਨਹੀਂ ਨਹੀਂ, ਵਧੀਆ ਵਧੀਆ ਭਰਾਵਾ।
ਤੇ ਇਹ ਫਿਰ ਇੱਥੇ ਆਹ ਕੰਮ ਕਰਤਾ, ਠੀਕ ਨੀ?
ਹੂੰ, ਨਹੀਂ ਨਹੀਂ, ਸਹੀ ਆ, ਇੱਥੇ ਵੀ ਸੋਹਣਾ ਕੰਮ ਹੈ।
ਹੋਰ ਟਾਈਮ ਪਾਸ ਹੋਈ ਜਾਂਦਾ
ਹਾਂ, ਨਹੀਂ ਨਹੀਂ, ਵਧੀਆ ਆਂਟੀ, ਆਪਾਂ ਆਪਣੀ ਫੈਮਿਲੀ 'ਚ ਤਾਂ ਬੈਠੇ ਆ ਆਪਾਂ।
ਹੈ। ਹਾਂ ਬਿਲਕੁਲ, ਇਹ ਤਾਂ ਮੈਂ ਮਾਲਕ ਦਾ ਸ਼ੁਕਰ ਆਨੰਦ ਵਾ।
ਹਾਂ, ਫੈਮਿਲੀ 'ਚ ਬੈਠੇ ਆ। ਹਾਂ, ਉਦੋਂ ਟਾਈਮ ਨਾਲ ਛੁੱਟ ਗਿਆ ਮੈਨੂੰ ਲੱਗਦਾ। ਕਿੰਨੇ ਸਾਲ ਲਾਏ ਉਦੋਂ ਆਪਾਂ ਇਕੱਠੇ ਸੀ ਉਦੋਂ?
7 ਕੁ ਸਾਲ ਲਾਏ ਮੈਂ ਉੱਥੇ।
7 ਸਾਲ ਲਾਏ ਨਾ ਕੰਪਨੀ 'ਚ।
ਤੜਕੇ ਉੱਠਣਾ ਤੈਨੂੰ ਪਤਾ ਹੀ ਆ, 3-3 ਵਜੇ ਉੱਠਣਾ ਹੈ ਨਾ।
ਹਾਂ, ਨਹੀਂ ਨਹੀਂ, ਸਹੀ ਆ। ਮੈਂ ਉਹੀ ਮੁੰਡਿਆਂ ਦੀ, ਮੈਂ ਬਹੁਤ ਮੁੰਡੇ ਜਿਹੜੇ ਯਾਰ ਦੋਸਤ ਆ ਜਿਨ੍ਹਾਂ ਦਾ ਕੰਮ ਇੱਥੇ ਸੈੱਟ ਹੋ ਗਿਆ ਨਾ, ਜਿਨੀ ਹੁਣ ਜਿੱਦਾਂ ਹੁਣ ਇੱਕ ਮੁੰਡਾ ਗੋਇੰਦਵਾਲ ਸਾਹਿਬ ਸਾਨਾ ਸੀਗਾ, ਸ਼ਾਇਦ ਤੂੰ ਜਾਣਦਾ ਵੀ ਹੋਊਗਾ, ਗਿਆਨੀ ਸੋਨੀ ਸੀਗਾ, ਯੂਪੀ ਤੋਂ ਆਇਆ ਸੀ ਜਿਹੜਾ, ਇਕੱਠੇ ਨਹੀਂ ਸੀਗੇ।
ਇੱਥੇ ਤਾਂ ਆਨੰਦ। ਹੂੰ। ਹਾਂ ਗਿਆਨੀ ਹੈਗਾ। ਹੂੰ।
ਉਹਨੇ ਗੋਇੰਦਵਾਲ ਸਾਹਿਬ ਉਹਨੇ ਹਾਰਡਵੇਅਰ ਦੀ ਸ਼ਾਪ ਪਾਈ ਹੋਆ।
ਅੱਛਾ।
ਮੈਂ ਮੁੰਡਿਆਂ ਨੂੰ ਮੈਂ ਦਿਖਾਉਣਾ ਬਈ ਜਿਹੜੇ ਬੰਦੇ ਟਾਈਮ ਨਾਲ ਆ ਗਏ ਇੱਥੇ ਉਹਨੀ।
ਹੂੰ ਹੂੰ, ਬਣਾਓ ਜਾਓ। ਹੂੰ। ਹਾਂ, ਕੋਈ ਮਨ ਹੁੰਦਾ ਨਾ ਵੀ ਕੁਛ ਕਰਨਾ ਮਾੜਾ ਮੋਟਾ, ਫਿਰ ਮੈਂ ਕਿਹਾ ਇੱਥੇ ਟਿਕ ਜਾ ਹੁਣ।
ਹਾਂ ਹਾਂ, ਜੇ ਹੁਣ ਓਲਡ ਏਜ, ਜਿਹੜੇ ਬੰਦੇ ਓਲਡ ਏਜ ਆ ਗਏ, ਜਿੱਦਾਂ ਕਰਨੈਲ ਹੁਣੀ ਆਏ ਆ, ਉਹ ਓਲਡ ਏਜ ਹੋ ਗਿਆ, ਉਹ ਬੰਦੇ ਇੱਥੇ ਆ ਕੇ ਕੁਛ ਕਰ ਨਹੀਂ ਸਕਦੇ।
ਹੂੰ। ਹਾਂ।
ਜਿਹੜੇ ਬੰਦੇ ਹੁਣ ਯੰਗ 'ਚ ਆ, ਜਿੱਦਾਂ ਕੋਈ ਟਾਈਮ ਹੈਗਾ ਤੁਹਾਡੇ ਕੋਲ, ਇੱਥੇ ਆ ਕੇ ਕੰਮ ਸ਼ੁਰੂ ਕਰ ਸਕਦੇ।
ਹੂੰ।
ਵਧੀਆ ਲੱਗਿਆ ਮੈਨੂੰ ਭਰਾਵਾ ਤੈਨੂੰ ਮਿਲ ਕੇ। ਮੈਂ ਉਹਨੂੰ ਵੀ ਮੁੰਡੇ ਨੂੰ ਮਿਲਿਆ ਜਿਹੜਾ ਉੱਥੇ ਗੋਇੰਦਵਾਲ ਸਾਹਿਬ ਆ, ਉਹਨੇ ਵੀ ਆਪਣੀ ਦੁਕਾਨ ਪਾਈ ਹੋਆ।
ਅੱਛਾ
ਤੇ ਹੁਣ ਮੈਂ ਗੌਰੀ ਨੂੰ ਮਿਲ ਕੇ ਆਇਆ, ਉਹ ਇੱਥੇ ਖੇਤੀ ਕਰਦਾ ਦੁਬਈ ਛੱਡ ਕੇ ਆ ਕੇ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਮੈਂ ਹਲੇ ਟਿਕਿਆ, ਹਲੇ ਦਾਣਾ ਪਾਣੀ ਮੇਰੇ ਭਾਗਾਂ 'ਚ ਹੈਗਾ।
ਆ ਚਲੋ ਉੱਥੇ ਉਹ ਵੀ ਦੁਬਈ ਵੀ ਮਾੜੀ ਨਹੀਂ ਹੈਗੀ, ਦੁਬਈ ਨਾਲ ਇੱਥੇ ਤੱਕ ਆਏ ਆ, ਕਿਉਂਕਿ ਪਹਿਲਾਂ ਚੀਜ਼ ਨੂੰ ਸੋਚਿਆ ਵੀ ਆਪਾਂ ਇਹ ਉੱਥੇ ਰਹਿ ਕੇ ਜਿਹੜਾ ਬਾਹਰ ਧੱਕੇ ਖਾਂਦੇ, ਫਿਰ ਮੁੜ ਕੇ ਆਪਣੇ ਇੱਥੇ ਹੀ ਬਣਾਈਏ, ਕੁਛ ਨਾ ਕੁਛ ਕਰੀਏ।
ਹਾਂ ਹਾਂ। ਹੂੰ ਹੂੰ। ਕੀ ਕੀ ਪਲਾਨ ਕਿੱਦਾਂ ਵੀ ਤੂੰ ਕਿੱਦਾਂ ਕੈਂਸਲ ਕੀ ਉਹਦਾ, ਕੀ
ਪਲੈਨਿੰਗ ਹੀ ਬਸ ਮੈਂ ਪਲੈਨਿੰਗ ਉਹ ਕੰਪਨੀ ਇੱਦਾਂ ਹੀ ਸੀਗੀ ਥੋੜ੍ਹੀ, ਪੈ ਪੂਏ ਨੂੰ ਇੱਦਾਂ ਹੋ ਗਏ, ਫਿਰ ਮੈਂ ਛੱਡ ਕੇ ਦੋਈ ਬ੍ਰਦਰ ਅਸੀਂ ਆ ਗਏ ਸੀ।
ਕੀ ਛੱਡ ਕੇ ਆਇਆ ਸੀ? ਹਾਂ। ਹੂੰ
ਉਹ ਬੜਾ ਤਾਂ ਮੇਰੇ ਤੋਂ ਬਾਹਰ ਹੀ, ਉਹਨੂੰ ਹੁਣ 17 ਸਾਲ ਹੋ ਗਏ ਬਾਹਰ ਹੀ ਆ, ਟਰਾਲਾ ਚਲਾਉਂਦਾ, ਗੱਡੀ ਚਲਾਉਂਦਾ, ਵਧੀਆ ਉਹਦਾ ਕੰਮ ਠੀਕ ਵਾ।
ਹੂੰ, ਉੱਥੇ ਹੀ ਆ ਦੁਬਈ 'ਚ ਹੀ ਆ। ਹਾਂ ਹਾਂ, ਸਹੀ ਆ। ਨਹੀਂ ਨਹੀਂ, ਵਧੀਆ।
ਸਾਲ ਬਾਅਦ ਉਹਦੇ ਪੱਕਾ ਉਹਨੇ ਆ ਜਾਣਾ ਛੁੱਟੀ, ਜਨਵਰੀ ਮਹੀਨੇ ਰਵਿਦਾਸ ਮਹਾਰਾਜ ਦੇ ਨਗਰ ਕੀਰਤਨ 'ਤੇ ਉਹਨੇ ਆਉਣਾ ਹੀ ਆਉਣਾ, ਤੇ ਇੱਕ ਦਿਨ ਇੱਕ ਮਹੀਨਾ ਰਹਿ ਜਾਂਦਾ ਹੁੰਦਾ ਆ ਕੇ ਉਹ।
ਹੂੰ ਹੂੰ, ਸਾਲ ਚ ਉਹ ਵੀ ਸਹੀ ਆ। ਹੂੰ ਹੂੰ, ਨਹੀਂ ਨਹੀਂ, ਵਧੀਆ। ਹੂੰ ਹੂੰ।
ਤੇ ਮੈਂ ਉਹਨੂੰ ਕਿਹਾ ਚੱਲ ਮੈਨੂੰ ਇੱਥੇ ਫੇਰ ਸੱਦ ਲਾ, ਉਹ ਕਹਿੰਦਾ ਨਾ ਤੂੰ ਇੱਥੇ ਹੀ ਰਹਿ। ਮੈਂ ਕਿਹਾ ਉਹਨੇ ਇੱਥੇ ਕੰਮ ਕਰ, ਇੱਥੇ ਵਾਲਾ ਕੰਮ ਹੈ ਨਹੀਂ ਗਾ ਕੋਈ।
ਹਾਂ, ਤੇ ਹੁਣ ਤੇਰਾ ਕੰਮ ਹੈਗਾ ਜਿੱਦਾਂ ਮਤਲਬ ਅਲਮੂਨੀਅਮ ਦਾ ਤੇ ਫਰਨੀਚਰ ਦਾ, ਲੱਕੜ ਦਾ, ਤੇ ਇਹ ਫੈਮਿਲੀ ਵਾਸਤੇ ਦੁਕਾਨ ਪਾ ਕੇ।
ਲੱਕੜ ਦਾ, ਹਾਂ ਵਧੀਆ। ਫੈਮਿਲੀ ਵੀ ਆਪ ਵੀ ਹੋਰ ਸਾਰਾ ਟੱਬਰ ਹੀ ਲਾਇਆ ਕਿਤੇ, ਸਾਰਾ ਕਿਤੇ ਕੋਈ ਕਿਸੇ ਨੂੰ ਖੜਨ ਦੀ ਲੋੜ ਨਹੀਂ, ਆਪਣਾ ਕੰਮ ਕਰੋ ਬਸ।
ਆਹ ਵੀ ਆ। ਹਾਂ, ਸਾਰਾ ਟੱਬਰ ਕਿੱਤੇ ਲਾਇਆ ਆ, ਕਿਉਂਕਿ ਬਾਹਰ ਵੀ ਇਦਾਂ ਹੀ ਆ, ਸਾਰਾ ਟੱਬਰ ਕੰਮ ਕਰਦਾ ਤਾਂ ਜਾ ਕੇ ਚਾਰ ਪੈਸੇ ਬਣਦੇ।
ਹਾਂ ਸਾਰੇ ਪਸ਼ੂ ਵੀ ਰੱਖੇ ਹੋ ਆ ਉਧਰ, ਸਾਰਾ ਕੰਮ ਆ।
ਹਾਂ, ਇਦਾਂ ਹੈ ਵੀ ਸਾਰੇ ਜਾਣੇ ਮਿਹਨਤ ਕਰੋਗੇ ਤਾਂ ਇੱਥੇ ਵੀ ਕੈਨੇਡਾ ਅਮਰੀਕਾ ਹੈਗਾ ਬਈ, ਸੇਮ ਹੀ ਆ ਕੈਨੇਡਾ ਅਮਰੀਕਾ 'ਚ ਤੁਸੀਂ ਸਾਰਾ ਟੱਬਰ ਕੰਮ ਕਰਦਾ।
ਠੀਕ ਹੈ, ਮਿਹਨਤ ਕਰੋ, ਜਿਹਨਾਂ ਦੇਣਾ ਮਾਲਕ ਨੇ ਉਹ ਤਾਂ ਆਪਣੇ ਮੁਕੱਦਰਾਂ ਦਾ ਆਪਾਂ ਨੂੰ ਮਿਲੇ ਹੀ ਜਾਣਾ। ਕਿਰਤ ਕਰਨੀ ਬਸ, ਮਿਹਨਤ ਕਰਨੀ ਆ ਬਸ, ਇੱਕੋ ਹੀ ਕੰਮ ਬਣਾਉਣੇ ਪੈਂਦੇ ਆ, ਮਿਹਨਤ ਕਰਨੀ ਤਾਂ ਫੇਰ ਬਣਨੇ ਆ।
ਹਾਂ, ਨਹੀਂ ਮਿਹਨਤ ਹੈ ਬਾਈ, ਮੈਂ ਮੁਕੱਦਰ ਆ ਨਹੀਂ, ਮੁਕੱਦਰ ਵੀ ਉਹਦਾ ਸਾਥ, ਮੁਕੱਦਰ ਵੀ ਉਹਦਾ ਸਾਥ ਦਿੰਦੇ ਜਿਹੜਾ ਮਿਹਨਤ ਕਰਦਾ।
ਮਿਹਨਤ ਕਰਨੀ
ਜਿਹੜਾ ਘਰ ਬੈਠੇ ਵੀ ਭਾਵੇਂ ਜੋ ਮਰਜ਼ੀ, ਭਾਵੇਂ ਤੁਸੀਂ ਜਿੰਨੀ ਮਰਜ਼ੀ ਪਾਠ ਪੂਜਾ ਕਰ ਲਾ, ਰਜਾਈ 'ਚ ਬੈਠ ਕੇ ਤੁਹਾਨੂੰ ਕੁਝ ਨਹੀਂ ਮਿਲਣਾ।
ਕੁਛ ਨਹੀਂ ਹੁੰਦਾ, ਕਰਨ ਦਾ ਪੈਣਾ, ਇਹ ਤਾਂ ਹੈ ਹੀ।
ਮਿਹਨਤ ਕਰਨੀ ਪੈਣੀ ਆ, ਮਿਹਨਤ ਕਰਕੇ ਸਾਰਾ ਕੁਝ ਮਿਲਣਾ। ਮੁਕੱਦਰ ਵੀ ਉੱਦਾਂ ਨਹੀਂ ਮਿਲਦੇ। ਜੇ ਤੁਸੀਂ ਮਿਹਨਤ ਕਰਦੇ ਆ ਇਮਾਨਦਾਰੀ ਨਾਲ ਤਾਂ ਜਿੱਥੇ ਵੀ ਹੈਗੇ ਕਾਮਯਾਬ ਹੁੰਦਾ। ਹੁਣ ਕੈਨੇਡਾ ਅਮਰੀਕਾ 'ਚ ਬੰਦੇ ਸਾਰੇ ਕੰਮ ਕਰਦੇ ਆ, ਸਾਰੇ ਇੱਥੇ ਹੁਣ ਸਾਰੇ ਕੰਮ ਕਰਦੇ ਤੇ ਤੁਹਾਨੂੰ ਇੱਥੇ ਕੈਨੇਡਾ ਅਮਰੀਕਾ ਬਚਦਾ। ਹੁਣ ਜੇ 10 ਜਣੇ ਇੱਕ ਜਣਾ ਕਮਾਉਣ ਵਾਲਾ, 10 ਜਣੇ ਖਾਣ ਵਾਲੇ, ਤੇ ਇੱਥੇ ਵੀ ਤਾਂ ਫੇਰ ਇੱਥੇ ਨਹੀਂ ਗੱਲ ਬਣਨੀ ਹੈਗੀ ਹੈ ਨਾ।
ਬਸ ਉਹ ਹੈਗੇ ਤਾਂ ਇੱਦਾਂ ਹੀ ਆ। ਬਿਲਕੁਲ ਬਿਲਕੁਲ, ਹਾਂ
ਇੱਥੇ ਹੁਣ ਤੁਸੀਂ ਸਾਰੇ ਬੇਬੇ ਵੀ ਲੱਗੀ ਆ ਨਾਲ ਸਾਰੇ।
ਮਾਤਾ ਵੀ ਲੱਗੀ, ਹੋਰ ਸਾਰੇ ਕਿੱਤੇ ਲੱਗੇ ਉਹ ਨਾਲੇ ਕਿਸੇ ਦੀ ਸੁਣਨ ਦੀ ਲੋੜ ਨਹੀਂ, ਮਾਲਕ ਦਾ ਨਾਂ ਉੱਥੇ ਲਾਈਵ ਚੱਲਦਾ ਆ, ਗੁਰਬਾਣੀ ਚੱਲਦੀ ਆ ਦਰਬਾਰ ਸਾਹਿਬ ਤੋਂ, ਸੁਣੀ ਚੱਲੋ, ਮਾਲਕ ਉਧਰ ਆਨੰਦ ਰੱਖੋ, ਨਾਲੇ ਨਾਲੇ ਕੰਮ ਆਪਣਾ ਕਰੀ ਜਾਂਦੇ ਆ ਕਿ ਨਹੀਂ?
ਹਾਂ ਹਾਂ, ਗੁਰਬਾਣੀ ਚੱਲਦੀ ਆ, ਲਾਈਵ ਚੱਲਦੀ ਆ। ਹਾਂ। ਹੂੰ ਹੂੰ। ਨਹੀਂ, ਵਧੀਆ ਵਧੀਆ ਵਧੀਆ, ਗੁੱਡ ਆ ਯਾਰ।
ਕਿਤੇ ਕੋਈ ਜਾਵਾਂਗੇ ਕਿ ਖੜਾਂਗੇ, ਗੱਲਾਂ ਕਰਾਂਗੇ, ਚਾਰ ਸੁਣਾਂਗੇ।
ਮੈਨੂੰ ਬਹੁਤ ਵਧੀਆ। ਹਾਂ, ਮੈਂ ਜਿੰਨੀ ਵਾਰ ਵੀ ਆਉਣਾ ਆਪਾਂ ਕੋਈ ਨਾ ਕੋਈ ਕੰਮ ਕੱਢੇ ਹੀ ਲੈਂਦਾ। ਮੈਨੂੰ ਉੱਦਾਂ ਬਹਾਨੇ ਨਾਲ ਮੈਨੂੰ ਹੁੰਦਾ ਮੁਲਾਕਾਤ ਹੋ ਜੂਗੀ ਇਹਨਾਂ ਨੇ।
ਇੱਦਾਂ ਆਹੀ ਤਾਂ ਹੈ, ਆਹੀ ਤਾਂ ਹੈ। ਪਰ ਮੈਂ ਇਹ ਕਰਨਾ ਨਹੀਂ ਸੀ ਚਾਹੁੰਦਾ, ਮੇਰਾ ਉਸਤਾਦ ਵਾ ਨਾ ਜਿਹੜਾ, ਉਹਨੇ ਮੈਨੂੰ ਜ਼ੋਰ ਕੀਤਾ ਇਸ ਗੱਲ 'ਤੇ, ਕਹਿੰਦਾ ਤੂੰ ਕਰਿਆਨੇ ਦੀ ਦੁਕਾਨ ਪਾ ਦੇ।
ਹਾਂ।
ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਰਹਿਣ ਦੇ, ਛੱਡ, ਫਿਰ ਸਾਂਭੂਗਾ ਕੌਣ?
ਹੂੰ, ਕਿਉਂਕਿ ਤੂੰ ਫਰਨੀਚਰ ਲਾਈਨ ਦਾ ਸੀਗਾ ਨਾ, ਵਰਕਸ਼ਾਪ 'ਚ ਹੀ।
ਮੈਂ ਉਸ ਲਾਈਨ 'ਚ ਸੀਗਾ ਪਹਿਲਾਂ। ਨਹੀਂ, ਮੈਨੂੰ ਕਹਿੰਦਾ ਤੇਰਾ ਜਿਹੜਾ ਟਿਕਾਣਾ ਆ ਨਾ, ਅੱਡਾ ਆ, ਉਹ ਟਿਕਾਣੇ 'ਤੇ ਆ, ਪਿੰਡ ਦੇ ਵਿੱਚ ਆਪਣੇ ਹੈ ਨਹੀਂ ਇੱਦਾਂ ਦਾ ਟਿਕਾਣਾ।
ਹੂੰ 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 ਹੂੰ। ਪਹਿਲਾਂ ਇੱਥੇ ਘਰ ਸੀਗਾ, ਇੱਥੇ ਘਰ ਸੀਗਾ, ਉੱਪਰ ਘਰ ਆ।
ਉਹ ਘਰ ਸੀਗਾ ਇੱਥੇ ਮੇਰਾ ਜਿਹੜਾ ਮੇਰੇ ਦਾਦੇ ਹੁਣੀ ਇੱਥੇ ਇੱਕ ਦੁਕਾਨ ਕਰਦਾ ਹੁੰਦਾ ਸੀ ਕਰਿਆਨੇ ਦੀ।
ਹੂੰ ਹੂੰ
ਉਹ ਮੈਨੂੰ ਕਹਿੰਦਾ ਹੁੰਦਾ ਸੀ ਦੁਕਾਨ ਪਾ ਲੈ ਇੱਕ ਪਾਸੇ, ਇੱਥੇ ਬਹਿ ਜਾ, ਵੀ ਲੱਕੜ ਦੇ ਕੰਮ ਤੀ।
ਹੂੰ ਹੂੰ।
ਚਲੋ ਬਾਕੀ ਸਿਆਣਿਆਂ ਦੀ ਸੋਚ ਸੀ ਤੇ ਆ ਉਹਨਾਂ ਦੇ ਫਿਰ ਜਾਣ ਤੋਂ ਬਾਅਦ ਚ ਬਣਾ ਲਏ ਸੀ ਢਾਹ ਕੇ, ਤਾਂ ਇਸ ਕਰਕੇ ਵੀ ਇੱਥੇ ਇਹ ਦੁਕਾਨ ਕਰਿਆਨੇ ਦੀ ਸ਼ੁਰੂ ਕੀਤੀ।
ਹਾਂ। ਹੂੰ ਹੂੰ। ਮਕਾਨ ਉੱਪਰ ਆ? ਮਕਾਨ ਹੁਣ ਕਿੱਥੇ ਆ?
ਘਰ ਉਹ ਵੀ ਤੈਨੂੰ ਲੈ ਕੇ ਜਾਣਾ, ਘਰ ਉਧਰ ਦੋ ਥਾਈਆਂ ਜੇ ਥਾਂ ਆ।
ਹਾਂ। ਅੱਛਾ, ਹਾਂ, ਪਹਿਲਾਂ ਇੱਥੇ ਸੀਗਾ, ਮੈਂ ਪਿਛਲੀ ਵਾਰੀ ਆਇਆ।
ਹਾਂ, ਘਰ ਉਧਰ ਸੀ, ਇੱਥੇ ਦੁਕਾਨ ਪਾਈ ਸੀ ਕਿ ਕਰਿਆਨੇ ਦੀ, ਫਿਰ ਥੋੜਾ ਕੰਮ ਵੱਧ ਗਿਆ, ਫਿਰ ਉਧਰ ਕਰ ਲਿਆ, ਫਿਰ ਵੀ ਰੋਡ ਦੇ ਵਿੱਚ ਆਉਣਾ ਜਾ।
ਹਾਂ, ਠੀਕ ਹੈ ਜੀ। ਹਾਂ, ਉਧਰ ਵਰਕਸ਼ਾਪ ਸੀ ਉਦੋਂ।
ਹਾਂ, ਉਧਰ ਵਰਕਸ਼ਾਪ ਸੀ ਲੱਕੜੀ ਦੀ, ਉਹ ਚੱਕ ਉਧਰ, ਬਸ ਮੈਂ ਇਹੀ ਗੇਮ ਪਲਾਨ ਚ ਹੀ ਆ।
ਹੂੰ।
ਹੁਣ ਸਾਰਾ ਟੱਬਰ ਸਾਰਾ ਇਦਾਂ ਆ, ਬਿਜੀ ਆ ਸਾਰਾ ਟੱਬਰ।
ਨਹੀਂ ਨਹੀਂ, ਵਧੀਆ ਅਪਗ੍ਰੇਡ ਜਿੱਦਾਂ ਨਾ ਅਪਗ੍ਰੇਡ ਕਰਨਾ ਚਾਹੀਦਾ ਆਪਣੇ ਆਪ ਨੂੰ।
ਹਾਂ, ਉਹ ਬ੍ਰਦਰ ਦੇ ਮੇਰੇ ਨਿਆਣੇ ਆ, ਉਹ ਵੀ ਨਾਲ ਸਾਡੇ ਬਿਜੀ ਆ, ਇਕੱਠੇ ਆ ਜਾਣੀ ਫੈਮਿਲੀ, ਸਾਡੇ ਕੋਈ ਫਰਕ ਨਹੀਂ ਵੀ ਮੇਰਾ ਭਰਾ ਦੇ ਨਿਆਣੇ ਆ ਜਾਂ ਮੈਂ, ਕੋਈ ਫਰਕ ਨਹੀਂ ਦਾ, ਰਹਿਣਾ ਆਨੰਦ ਨਾਲ ਰਹਿੰਦੇ ਆ।
ਆਪਣੇ ਉਹਨਾਂ ਹੁੰਦਾ ਵੀ ਕੰਮ ਵੀ ਵਧਾ ਦਿੰਦੇ ਆਪਾਂ। ਹੂੰ ਹੂੰ। ਨਹੀਂ ਨਹੀਂ, ਚਾਹੀਦਾ ਵੀ ਫਿਰ ਜਿੰਨਾ ਜਦੋਂ ਇਹੀ ਤਾਂ ਹੈ, ਹਾਂ, ਬਸ ਉਹੀ।
ਮਾਪੇ ਖੁਸ਼ ਵਾ, ਇੱਕ ਥਾਂ ਬੈਠੇ ਆ ਸਾਰੇ ਜਾਣੇ, ਇਹ ਸਾਰਾ ਕੁਛ ਇੱਕ ਪਰਿਵਾਰ ਫੈਮਿਲੀ ਇੱਕ ਥਾਂ ਆ ਸਾਰੀ।
ਉਹੀ ਹੈ ਸਭ ਕੁਝ, ਮਾਂ ਪਿਓ ਖੁਸ਼ ਆ, ਫੈਮਿਲੀ ਖੁਸ਼ ਆ, ਕਿਉਂਕਿ ਜਿੱਥੇ ਭਰਾ ਫੈਮਿਲੀ ਨੇ ਸਾਥ ਦੇਣਾ ਤੁਹਾਡਾ ਨਾ, ਉੱਥੇ ਬਾਹਰਲਿਆਂ ਨੇ ਨਹੀਂ ਸਾਥ ਦੇਣਾ।
ਬਿਲਕੁਲ
ਜਿੱਥੇ ਫੈਮਿਲੀ ਇਕੱਠੀ ਆ, ਉਹ ਟੱਬਰ ਤਰੱਕੀ ਵੀ ਕੀਤੀ ਆ।
ਬਿਲਕੁਲ, ਹਾਂਜੀ ਹਾਂਜੀ। ਹਾਂ, ਉਹ ਮਾਲਕ ਖੁਸ਼ ਹੋ ਜਾਂਦਾ ਨਾ ਜਿੱਥੇ ਚਾਰ ਜੀ ਇਕੱਠੇ ਬਹਿ ਗਏ ਆਪਾਂ, ਉਹ ਮਾਲਕ ਨੇ ਖੁਸ਼ ਹੋਣਾ ਹੀ ਹੋਣਾ ਤੁਹਾਤੋਂ।
ਮੈਂ ਬਹੁਤ ਬੰਦੇ, ਹਾਂ, ਮੈਂ ਉਹ ਟੱਬਰ ਤਰੱਕੀ ਕਰਦੇ ਦੇਖਿਆ ਜਿਹਦੇ ਇਕੱਠੇ ਆ।
ਹਾਂ
ਜਿਹੜੇ ਖੇਰੂ ਖੇਰੂ ਹੋ ਜਾਂਦੇ ਆ, ਇੱਕ ਦੂਜੇ ਨਾਲ ਵੰਡੀਆਂ ਪਾ ਲੈਂਦੇ, ਲੜਾਈਆਂ ਝਗੜੇ, ਪਰ ਉਹ ਐਂਡ ਉਹ ਕੋਈ ਨਾ ਕੋਈ ਤਕਲੀਫ 'ਚ ਰਹਿੰਦੇ ਜ਼ਰੂਰ ਆ ਉਹ, ਕੋਈ ਨਾ ਕੋਈ ਪੈਸਾ ਬੇਸ਼ੱਕ ਦੀ ਆ ਜਾਂਦਾ ਕਿਸੇ ਹੋਰ ਪਾਸੇ।
ਬਿਲਕੁਲ, ਵੰਡੀਆਂ ਪਾ ਲੈਂਦੇ, ਵੰਡੀਆਂ ਤਾਂ ਮਾਲਕ ਨੇ ਲਿਖੀਆਂ ਆ ਆਪਣੀਆਂ ਪਾਉਣੀਆਂ, ਜਿੱਦਣ ਉਹਨੇ ਪਾਉਣੀਆਂ ਪਾ ਦੇਣੀਆਂ। ਹਾਂ, ਇਸ ਕਰ ਬਿਲਕੁਲ ਤਕਲੀਫ ਹੀ ਹੁੰਦੀ ਆ ਮਾਪਿਆਂ ਨੂੰ, ਤਕਲੀਫ ਹੋਣੀ ਮਾਪਿਆਂ ਨੂੰ ਤਕਲੀਫ ਹੋਣੀ ਆ, ਉਹ ਮੇਰਾ ਬੇਟਾ ਘੱਟ ਕਮਾਉਂਦਾ ਆ, ਵੱਧ ਕਮਾਉਂਦਾ, ਸਾਡਾ ਕੁਛ ਨਹੀਂ ਵੰਡਿਆ, ਸਾਰਾ ਕੁਛ ਇੱਦਾਂ ਹੀ ਚੱਲੀ ਜਾਂਦਾ, ਸਾਰਾ ਕੁਛ ਬਹੁਤ ਵਧੀਆ, ਮਾਪੇ ਵੀ ਖੁਸ਼ ਵਾ ਤੇ ਰੱਬ ਵੀ ਖੁਸ਼ ਹੀ ਆ।
ਹੂੰ ਹੂੰ। ਮਾਂ ਪਿਓ ਖੁਸ਼ ਆ ਤਾਂ ਬਿਲਕੁਲ ਰੱਬ ਖੁਸ਼ ਆ ਤਾਂ ਮਾਂ ਪਿਓ ਖੁਸ਼ ਆ ਕਹਿੰਦੇ। ਨਹੀਂ ਨਹੀਂ, ਵਧੀਆ ਗੱਲ ਹੈ ਭਰਾਵਾ, ਇਹੀ ਆ ਚੀਜ਼ਾਂ ਬਹੁਤ ਕੁਝ ਸਿੱਖਣ ਨੂੰ ਮਿਲਣੀਆਂ।
ਬਹੁਤ ਵਧੀਆ, ਬਹੁਤ ਵਧੀਆ, ਮਾਲਕ ਦਾ ਸ਼ੁਕਰ ਵਾ, ਕਰਨ ਵਾਲਾ ਸਤਿਗੁਰ ਹੀ ਆ।
ਮੈਂ ਤੁਹਾਨੂੰ ਦੱਸਦਾ ਨਾ, ਜਿਹੜੇ ਬੰਦੇ Dubai 'ਚ ਜੌਬ ਕੰਮ ਕਰਦੇ ਆ ਨਾ, ਉਹਨਾਂ ਨੂੰ ਇਹ ਚੀਜ਼ਾਂ ਸਿੱਖਣ ਵੀਡੀਓ ਬਹੁਤ ਕੰਮ ਦੀ ਹੈ ਵੀ ਜੇ ਤੁਸੀਂ ਇੱਥੇ ਵੀ ਕਰਨਾ ਚਾਹੁੰਦੇ ਆ ਤਾਂ ਇਮਾਨਦਾਰੀ ਨਾਲ ਕੰਮ ਕਰੋ, ਇਮਾਨਦਾਰੀ ਜ਼ਰੂਰੀ ਹੈ ਕੰਮ।
ਹਾਂਜੀ, ਇਮਾਨਦਾਰੀ ਜ਼ਰੂਰੀ ਹੈ, ਇਮਾਨਦਾਰੀ ਸਭ ਤੋਂ ਵੱਡੀ ਹੈ।
ਹਾਂ, ਤੁਸੀਂ ਪੈਸੇ ਪਿੱਛੇ ਨਾ ਭੱਜੋ।
ਇਮਾਨਦਾਰੀ ਤੁਸੀਂ ਕਿਤੇ ਵੀ ਆਪਣੀ ਹੈ ਨਾ ਸੱਚ ਦੀ ਬਹਿ ਕੇ ਖਾ ਲਓ, ਉਹ ਤੁਹਾਡੀ ਮਹਿ ਕੇ ਹੋਣੀ ਹੈ ਸੱਚ ਦੀ, ਉਹ ਆਪੇ ਆ ਜਾਣੀ ਤੁਹਾਡੇ ਕੋਲ।
ਹਾਂ, ਬਸ ਹਾਂ, ਆਪਣਾ ਮਾਰਜਨ ਜਿੰਨਾ 10% 15% ਮਾਰਜਨ ਹੈਗਾ ਉਹ ਤਾਂ ਰੱਖਣਾ ਹੈ ਤੁਸੀਂ, ਉਹ ਤੁਸੀਂ ਮਿਹਨਤ ਰੱਖਣੀ ਹੈ।
ਨੋ, ਮਿਹਨਤ ਕਰੋ। ਹਾਂ ਮਿਹਨਤ, ਬਸ ਬਸ, ਨੋ ਨੋ ਨੋ, ਨਹੀਂ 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 ਨਹੀਂ, ਉਹ ਤਾਂ ਇੱਧਰ ਹੈ ਜੀ।
ਪਰ ਤੁਸੀਂ ਕਹੋ ਵੀ ਮੈਂ ਹੁਣ 50% ਹੀ ਲੈ ਪਵਾਂ, ਇੱਧਰੋਂ ਵੀ ਇਕੱਠਾ ਕਰਾਂ ਇੱਧਰੋਂ, ਉਹ ਫਿਰ ਸਕੂਨ ਨਹੀਂ ਹੈਗਾ, ਮੈਂਟਲੀ ਸਟ੍ਰੈਸ ਹੀ ਰਹਿਣੀ ਤੁਹਾਡੇ ਲਈ। ਚਲੋ ਬਣੇ ਰਹੋ ਵੀਡੀਓ ਤੇ, ਅੱਗੇ ਹੋਰ ਗੱਲਬਾਤ ਕਰਦੇ ਹਾਂ।
ਵਧੀਆ, ਠੀਕ ਹੈ, ਠੀਕ ਠੀਕ ਹੋ, ਠੀਕ ਹੋ।
ਹਲੇ ਘੁੰਮਣਾ ਫਿਰਨਾ, ਤੁਹਾਨੂੰ ਵਰਕਸ਼ਾਪ ਦਿਖਾਉਂਦੇ।
ਹੁਣ ਆਪਾਂ ਜਾ ਰਹੇ ਹਾਂ ਭਾਜੀ ਦੀ ਵਰਕਸ਼ਾਪ 'ਚ, ਜਿੱਥੇ ਵਰਕਸ਼ਾਪ ਭਾਜੀ ਨੇ ਪਾਈ ਹੈ, ਕੁਲਵੀਰ ਸਿੰਘ।
ਸ਼ੌਪ ਚੱਕ ਇੱਥੇ ਲੈ ਜਾਂਦੀ।
ਹਾਂ
ਮੈਂ ਕਿਹਾ ਹਵੇਲੀ ਇੱਥੇ ਨਾਲ ਹੀ ਥਾਂ ਹੈਗਾ, ਹੁਣ ਕਿਰਾਏ ਤੇ ਲਵਾਂਗੇ, ਕਿਰਾਇਆ ਦੇਵਾਂਗੇ ਕਿ ਨਹੀਂ?
ਹਾਂ ਹਾਂ, ਇੱਥੇ ਆਪਣਾ ਥਾਂ ਆ, ਸਹੀ ਆ।
ਇੱਥੇ ਆਪਣਾ ਥਾਂ ਵਾ, ਦਿਨੇ ਕਰੀਏ ਰਾਤੇ ਕਰੀਏ
ਹਾਂ, ਉੱਥੇ ਉਹ ਟਿਕਾਣੇ ਤੇ ਇੱਥੇ ਵਰਕਸ਼ਾਪ ਚੱਲ ਜਾਣੀ ਆ।
ਵਾਧੂ।
ਉੱਥੇ ਵਰਕਸ਼ਾਪ ਉਹ ਦੁਕਾਨ ਕਸਟਮਰ ਉੱਥੇ ਦੁਕਾਨਾਂ ਵਾਸਤੇ ਗੱਭੇ ਆ ਉਹ।
ਉਹ ਹਾਂ ਦੁਕਾਨ ਲਈ ਕਰਤਾ ਫਿਰ ਉਹ ਉੱਥੇ। ਹਾਂ ਬਸ ਬਸ, ਇਹ ਤਾਂ ਹੁਣ ਫੋਨ ਤੇ ਗੱਲ ਹੁੰਦੀ ਹੈ, ਫੋਨ ਤੇ ਕੰਮ ਆਈ ਜਾਂਦੇ ਆ।
ਹਾਂ ਹਾਂ, ਨਹੀਂ ਨਹੀਂ, ਅੱਛਾ, ਠੀਕ ਆ ਠੀਕ ਆ
ਇੱਥੇ ਉੱਪਰੇ ਚੱਲਦਾ ਕੋਠੀ ਦਾ ਕੰਮ, ਇੱਥੇ ਪਿੰਡ ਵਾ ਦੋ ਥਾਈਂ। ਹਾਂ, ਕਿਚਨਾਂ ਜਿਹੀਆਂ ਬਣਾ ਕੇ ਪੇਂਟ ਨੂੰ ਭੇਜੀਆਂ ਹੋਈਆਂ ਆ ਜਾਣਗੀਆਂ ਕੱਲ੍ਹ ਨੂੰ।
ਠੀਕ ਆ ਠੀਕ ਆ। ਨਹੀਂ ਨਹੀਂ, ਐਲੂਮੀਨੀਅਮ ਦਾ ਤੇ ਫਰਨੀਚਰ ਦਾ ਨਾਲ ਹੀ ਆ।
ਤੇ ਹਾਂ ਲੱਕੜ ਦਾ ਹੋਰ ਹੋਰ ਦੋਨੇ ਇੱਥੇ
ਹੁਣ ਲੱਕੜ ਦਾ ਘਟਿਆ, ਐਲੂਮੀਨੀਅਮ ਦਾ ਲੋਕੀ ਜ਼ਿਆਦਾ ਲਵਾਉਂਦੇ ਹਨ।
ਐਲੂਮੀਨੀਅਮ ਜ਼ਿਆਦਾ ਲੱਗਦਾ, ਸੇਕ ਸੂਕ ਪੈਂਦੀ ਕਰਕੇ ਨਾ।
ਹੂੰ, ਹਾਂ, ਉਹਦੇ ਕਰਕੇ।
ਹੁਣ ਬੰਦ ਕੋਠੀਆਂ ਸਾਰੇ ਤਾਂ ਬਾਹਰ ਗਏ ਉਹ ਆ ਕਿ ਨਹੀਂ?
ਹਾਂ, ਇਹ ਤਾਂ ਗੱਲ ਹੈ ਕਿਉਂਕਿ ਹਾਂ ਜਿਹੜੀਆਂ,
ਉਹਦੇ ਨਾਲ ਫਿਰ ਮੈਂ ਐਡ ਕਰ ਲਿਆ ਸੀ ਨਾਲ ਐਲੂਮੀਨੀਅਮ ਦਾ ਵੀ।
ਹਾਂ ਨਹੀਂ ਵਧੀਆ ਰਹਿ ਗਿਆ ਸਮੇਂ ਦੇ ਨਾਲ ਚੱਲਣਾ।
ਹੋਰ ਇਹ ਵੀ ਬਸ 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 ਇੱਦਾਂ ਹੀ।
ਜਿਹੜੀ ਚੀਜ਼ ਦੀ ਡਿਮਾਂਡ ਆ ਉਹ ਕੰਮ ਨੂੰ ਉਸੇ ਕੰਮ ਵੱਲ ਨੂੰ ਹੋ ਜਾਓ, ਕਿਉਂਕਿ ਤੇਰੇ ਤੋਂ ਤਾਂ ਗੁਣ ਆ, ਬੰਦੇ ਕੋਲ ਗੁਣ ਹੋਣਾ ਚਾਹੀਦਾ।
ਹੋਰ ਹੋਰ ਬਸ।
ਤੁਸੀਂ ਕੰਮ ਦੀ ਕੰਮ ਵਾਧੂ ਆ, ਜੇ ਤਾਂ ਤੁਸੀਂ ਕੰਮ ਇਮਾਨਦਾਰੀ ਨਾਲ ਕਰਦੇ ਆ ਨਾ, ਕੰਮ ਵਾਧੂ ਆ ਤੁਹਾਡੇ ਕੋਲ ਕੰਮ ਦੀ।
ਇਹ ਤਾਂ ਹੈ ਹੀ ਆ। ਤਾਂ ਜੇ ਕਿਤੇ ਉਧਰੇ ਕੰਮ ਕਰਨਾ ਸ਼ੁਰੂ ਕਰ ਦਿਓ, ਜਦੋਂ ਮਾੜਾ ਤੁਹਾਡਾ ਕੰਮ ਚੱਲ ਪਿਆ, ਅਗਲੇ ਨੇ ਸਮਾਨ ਚੁਕਾ ਦੇਣਾ, ਜਾਂ ਉਹਨੇ ਕਹਿਣਾ ਕਿਰਾਇਆ ਵਧਾਓ, ਜਾਂ ਕਹਿਣਾ ਜੀ ਸਮਾਨ ਚੱਕ ਲਓ, ਜਾਂਦੀ ਧੂੜ।
ਹਾਂ ਹਾਂ, ਇਹ ਤਾਂ ਹੈ। ਹਾਂ, ਇੱਥੇ ਬੰਦਾ ਉਹੀ ਆ, ਜੇ ਤੁਹਾਡਾ ਖਰਚਾ ਘੱਟ ਆ, ਉਹੀ ਤੁਸੀਂ ਕਸਟਮਰ ਨੂੰ ਲੈਸ ਕਰ ਦਿੰਦੇ ਆ।
ਇੱਥੇ ਟੈਨਸ਼ਨ ਕੋਈ ਨਹੀਂ ਜਸ, ਹਾਂ ਕੋਈ ਫਰਕ ਨਹੀਂ ਗੱਲ ਬਣੀ।
ਹਾਂ, ਉਹਦੇ ਵਿੱਚ ਕਸਟਮਰ ਤੁਹਾਡਾ ਬਣਿਆ ਰਹਿੰਦਾ। ਜੇ ਹੁਣ ਜਿਹੜੇ ਬੰਦੇ ਨਾਲ ਦੁਕਾਨ ਸ਼ਹਿਰ ਦੇ ਵਿੱਚ ਆ, ਸ਼ੋਰੂਮ ਆ, ਉਹਦਾ ਕਿਰਾਇਆ ਉਹਨੇ ਸਾਰਾ ਪ੍ਰੈਸ਼ਰ ਕਸਟਮਰ ਤੇ ਪੈਣਾ ਉਹਦਾ, ਉਹਨੇ ਕੋਲੋਂ ਤਾਂ ਪੈਣਾ ਨਹੀਂ।
ਹਾਂ ਉਹ ਟੈਨਸ਼ਨ ਵੀ ਆ ਉੱਥੇ, ਹਰ ਇੱਕ ਚੀਜ਼ ਦੀ ਟੈਨਸ਼ਨ ਵੀ ਆ। ਬਿਲਕੁਲ।
ਹੁਣ ਜੇ ਮੇਰਾ ਖਰਚਾ ਆ, ਜੇ ਕਿਸੇ ਨੇ ਵੱਡਾ ਸ਼ੋਰੂਮ ਪਾਇਆ, ਹੁਣ ਜੇ ਹੁਣ ਇੱਕ ਆਪਣੀ ਸਾਰੀ ਵਰਕਸ਼ਾਪ ਆਪਣੀ ਆ, ਉਹ 'ਚੋਂ ਕਸਟਮਰ ਨੂੰ ਡਿਸਕਾਊਂਟ ਮਿਲ ਜਾਂਦਾ, ਉਹਦੇ ਕਰਕੇ ਤੁਹਾਡਾ ਕਸਟਮਰ ਵੱਧਦਾ।
ਨਹੀਂ ਨਹੀਂ, ਹਾਂ ਇੱਦਾਂ ਹੀ ਉਹ ਕਰ, ਸਾਰਾ ਕੁਛ ਪਾਉਣਾ, ਸਾਰਾ ਕੁਛ ਪਾਉਣਾ। ਹਾਂ ਬਿਲਕੁਲ ਇੱਦਾਂ ਹੀ ਆ।
ਇਹ ਬਿਜ਼ਨਸ ਲਾਈਨ ਇੱਦਾਂ ਹੀ ਚੱਲਦੀ ਆ, ਇਹ ਚੈਨ ਆ, ਇੱਦਾਂ ਹੀ ਆ।
ਹਾਂ ਇਹ ਤਾਂ ਹੈ ਹੀ ਆ।
ਜੇ ਆਪਾਂ ਕਿਸੇ ਦਾ ਹਾਂ ਹਾਂ, ਸਬਜ਼ੀ ਘਰ ਦੀ ਪਾਲਕ, ਇਹ ਨਜ਼ਾਰੇ Punjab ਦੇ Dubai 'ਚ ਕਿੱਥੋਂ ਮਿਲਣੇ ਆ?
ਪਸ਼ੂ ਵੀ ਰੱਖੇ ਹੋਏ ਇੱਧਰ, ਪਸ਼ੂ ਉਹ ਉਧਰ ਰੱਖੇ ਹੋਏ ਦੋ ਤਿੰਨ ਘਰ ਦੇ ਪਸ਼ੂ ਵੀ ਰੱਖੇ ਹੋਏ ਆ, ਤਿੰਨ ਚਾਰ ਘਰ ਦਾ। ਸਾਡੇ 10 ਇਸ ਵੇਲੇ 15 ਕਿੱਲੋ ਦੁੱਧ ਘਰ ਦਾ ਆ, 15 ਕਿੱਲੋ ਦੁੱਧ ਘਰ ਦਾ, ਉਹ ਸਾਰਾ ਘਰ ਹੀ ਵਰਤਦੇ ਨੇ।
ਕੈਨੇਡਾ ਅਮਰੀਕਾ ਵਾਲੇ।
ਦੁੱਧ, ਦਹੀਂ, ਲੱਸੀ, ਪਨੀਰ ਘਰ ਦਾ ਹੀ ਖਾਣਾ ਹੀ ਨਹੀਂ ਜੋ ਖਾਣਾ, ਮੱਖਣ, ਦਹੀਂ ਜੋ ਵੀ ਆ।
ਬਿਲਕੁਲ, ਖਾਣ ਪੀਣ ਨੂੰ ਖੁੱਲ੍ਹਾ। ਹਾਂ, ਇਹੀ ਆ ਜੇ।
ਆ ਪਿੰਨੀਆਂ ਦੋ ਤਿੰਨ ਵਾਰੀ ਬਣਾ ਕੇ ਖਾ ਲਈਆਂ, ਅੱਜ ਗਜਰੇਲਾ ਬਣਾ ਕੇ ਤੇ।
<laughs> ਚਲੋ ਕੋਈ ਗੱਲ।
ਤੇ ਪਤਾ ਕਿ ਉਹ ਚਲੋ ਹੈਗਾ ਕਰਕੇ ਤੁਹਾਡੇ ਕਿਰਤੀ ਆ ਨਾ, ਉਹਨਾਂ ਨੂੰ ਲਾਇਆ ਹੋਇਆ।
ਹਾਂ, ਮਿਹਨਤ ਆ ਬਈ, ਮਿਹਨਤ ਆ। ਨਹੀਂ ਨਹੀਂ, ਮਿਹਨਤ ਆ ਬਈ।
ਮੁੱਲ ਦਾ ਪੀਂਦੇ ਨਹੀਂ ਦੁੱਧ ਨਿਆਣੇ ਸਾਡੇ, ਸਾਰਿਆਂ ਸ਼ਾਮ ਨੂੰ ਪੀ ਕੇ ਪੈਣਾ ਦੁੱਧ, ਦਹੀਂ ਵੀ ਖਾਣਾ ਆ।
ਹਾਂ, ਮਿਹਨਤ ਵੀ ਆ ਨਾ ਫਿਰ। ਇਹ ਚੀਜ਼ ਆਪਾਂ ਮਿਹਨਤ ਕਰਦੇ ਆ ਤਾਂ ਖਾਣ ਨੂੰ ਵਧੀਆ।
ਹਾਂ ਮੈਂ ਬਸ ਬਸ ਇਸ ਕਰਕੇ ਫਰੈਸ਼ ਤਾਂ ਤਾਂ ਹੀ ਮਿਲੂਗਾ ਜੇ ਤੁਸੀਂ ਘਰ ਰੱਖਿਆ।
ਜਿਹੜਾ ਬੰਦਾ ਮਿਹਨਤ ਕਰਨਾ ਚਾਹੁੰਦਾ ਬਾਈ, ਇੱਥੇ ਹੀ ਸਾਰਾ ਕੁਝ ਹੈਗਾ। ਮਿਹਨਤ ਕਰਨੀ ਆ ਤਾਂ ਜਿਹਨੇ ਇੱਥੇ ਮਿਹਨਤ ਕਰਨੀ ਹੈ, ਉਹਦੇ ਲਈ ਸਾਰਾ ਕੁਝ ਇੱਥੇ ਹੈਗਾ।
ਬਿਲਕੁਲ ਇਹ ਤਾਂ ਹੈ ਹੀ।
ਜੇ ਆਪਾਂ ਇੱਥੇ ਮਿਹਨਤ ਨਹੀਂ ਕਰਦਾ ਕੋਈ, ਇੱਥੇ ਕਿਵੇਂ ਚੌਂਕਾਂ 'ਚ ਖੜੇ ਰਹਿਣਾ ਜਾਂ ਕੁਝ ਵੀ ਕਹਿਣਾ, ਯਾਰ ਬਣਦਾ ਕੁਝ ਨਹੀਂ ਬਣਦਾ।
ਮੈਂ 3 ਵਜੇ ਉੱਠਦਾ ਸਵੇਰੇ, 3 ਵਜੇ, 3 ਵਜੇ ਦਾ ਉੱਠਣਾ ਮੇਰਾ ਟਾਈਮ ਆ।
ਹਾਂ ਹਾਂ,
ਪਹਿਲਾਂ ਨਹਾ ਧੋ ਕੇ ਆਪਣਾ ਜੋ ਵੀ ਹੈ ਨਿਤਨੇਮ ਕਰਨਾ, ਬਾਕੀ ਉਦੋਂ ਬਾਅਦ ਫਿਰ ਚਲੋ ਹੀ ਚਲੋ, ਤੈਨੂੰ ਪਤਾ ਹੀ ਆ ਕਿ ਨਹੀਂ।
ਸਹੀ ਆ। ਹੂੰ ਹੂੰ,
ਫਿਰ ਸ਼ੌਪ ਤੇ ਰਹਿਣਾ ਆ ਮੈਂ, ਉੱਥੋਂ 8 ਵਜੇ ਮਾਤਾ ਨੇ ਜਾਣਾ ਸ਼ੌਪ 'ਤੇ, ਫਿਰ ਮੈਂ ਉੱਧਰੋਂ ਛੁੱਟੀ ਹੋਣੀ ਆ ਮੇਰੀ, ਤਾਂ ਫਿਰ ਮੈਂ ਇੱਧਰਲੇ ਕੰਮ ਦੇਖਣੇ ਆ।
ਬਿਲਕੁਲ ਬਿਲਕੁਲ। ਫਿਰ ਮੈਂ ਹਾਂ, ਦੇਖ ਲਾ ਫਿਰ ਮੰਮੀ ਵੀ ਨਾਲ ਹੱਥ ਵਟਾਉਂਦੀ ਆ, ਪਸ਼ੂਆਂ ਦਾ ਵੀ ਕਰਦੇ।
ਪੂਰੀ ਉਹ ਨਾਲ ਲੱਗੇ ਉਹ ਕਿੱਤੇ, ਉਹ ਖੁਸ਼ੀ ਉੱਥੇ ਬਣੀ, ਉਹ ਕਹਿੰਦੀ ਇੱਥੇ ਨਾਲੋਂ ਵਧੀਆ, ਮੈਂ ਘਰ ਨਾਲ ਉੱਥੇ ਜ਼ਿਆਦਾ ਸੀ ਜੀ, ਸੌਖੀ ਆ, ਆਰਾਮ ਨਾਲ ਬੈਠੀ ਹਰ ਇੱਕ ਬੰਦਾ ਗੱਲਾਂ ਹਾਂ ਹਰੇਕ ਨੇ ਉੱਥੇ ਆਉਣਾ ਆ।
ਹਾਂ, ਕਿੱਤੇ ਲੱਗੇ ਉਹਨਾਂ ਨੇ ਹੈਲਦੀ। ਹੂੰ ਹੂੰ, ਨਾਲੇ ਕਸਟਮਰ ਨਾਲ ਗੱਲਾਂ ਬਾਤਾਂ ਕਰਨੀਆਂ ਜੋ, ਹਾਂ ਹਾਂ, ਪਿਆਰ ਨਾਲ, ਨਾਲੇ ਵਧੀਆ। ਸਾਡੇ ਪਿੰਡ ਦਾ ਪਤਾ ਵੀ ਸਾਰਾ ਕੁਛ ਸੈਂਟਰ 'ਚ ਆ ਨਾ।
ਬਿਲਕੁਲ, ਹਾਂ ਇਹ ਸੈਂਟਰ 'ਚ ਆ, ਉਹ ਫਿਰ ਰੌਣਕ ਰਹਿੰਦੀ ਆ।
ਹਾਂ, ਜਿੱਦਾਂ ਜੇ ਉਹੀ ਗੱਲ ਹੈ ਨਾ, ਦਿਮਾਗ ਸਟ੍ਰੈਸ ਫਰੀ।
ਕਿਰਤ ਕਰੋ ਥੋੜ੍ਹੀ, ਬਿਲਕੁਲ।
ਜੇ ਹੁਣ ਤੁਸੀਂ ਘਰ ਆ, ਟੀਵੀਆਂ 'ਚ ਦੇਖੀ ਜਾਓ, ਜਿੱਦਾਂ ਦਾ ਚੈਨਲ ਚੱਲਦੇ ਆ, ਟੀਵੀ ਦੇਖਦੇ ਆ, ਉੱਦਾਂ ਦਾ ਮਾਈਂਡ ਸੈੱਟ ਹੋ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗਦਾ, ਪਰ ਜੋ ਤੁਸੀਂ ਦੇਖਦੇ ਆ ਬਾਰ-ਬਾਰ ਦੇਖਦੇ ਦੇਖਦੇ ਉਹਦਾ ਅਸਰ ਹੁੰਦਾ ਤੁਹਾਡੇ ਮਾਈਂਡ ਦਿਮਾਗ ਤੇ।
ਨਾ ਬਸ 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 ਟੀਵੀ ਬਿਲ ਬਸ ਬਸ, ਉਹ ਤਾਂ ਹੋਣਾ ਹੀ ਆ।
ਨਹੀਂ ਨਾ ਬੈਟਰ ਆ, ਟੀਵੀ ਤੋਂ ਜਾਨ ਛੁੱਟੀ ਆ, ਮੋਬਾਈਲਾਂ ਤੋਂ ਜਾਨ।
ਬਸ ਹੁਣ ਮੈਂ ਤਾਂ ਦੇ ਲਿਆ ਵੀ ਹੁਣ ਮੈਂ ਇੱਥੋਂ ਕੰਮ ਤੋਂ ਜਦੋਂ ਛੁੱਟੀ ਹੋ ਜਾਂਦੀ ਮੈਂ ਕਰਕੇ 5 ਵਜੇ ਚੱਲ ਜਾਵਾਂ, 6 ਵਜੇ, ਨਹੀਂ ਤਾਂ ਬੜੇ ਦਾ ਬ੍ਰਦਰ ਬੇਟਾ ਹੈਗਾ, ਉਹਨੇ ਜਾਣਾ ਉੱਥੇ, ਉਹਨੂੰ ਵੀ ਸਾਰਾ ਕੰਮ ਸਿਖਾ ਦਿੱਤਾ, ਉਹ ਪੜ੍ਹਦਾ ਪੜ੍ਹਦਾ ਨੂੰ ਕੰਮ ਸਿਖਾ ਦਿੱਤਾ।
ਹੂੰ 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 ਹੂੰ।
ਬ੍ਰਦਰ ਮੇਰਾ ਬਾਹਰ ਵਾ, ਉਹਦੇ ਮੁੰਡੇ ਨੂੰ ਐਲੂਮੀਨੀਅਮ ਦਾ ਕੰਮ, ਲੱਕੜ ਦਾ ਕੰਮ, ਜਦੋਂ ਸਕੂਲੋਂ ਆਉਂਦਾ ਸੀ ਇੱਥੇ ਲੱਗ ਜਾਂਦਾ ਸੀ, ਐਨ ਟ੍ਰੇਨਡ ਫੁੱਲ ਕਰਤਾ ਉਹਨੂੰ।
ਕਿਉਂਕਿ ਮੈਨੂੰ ਲੱਗਦਾ ਹੈ ਨਾ
ਹੁਣ ਉਹ ITI ਕਰਦਾ।
ਪੜ੍ਹਾਈ 'ਚ ਕਿਤੇ ਨਾ ਕਿਤੇ ਪੜ੍ਹਾਈ ਦੇ ਨਾਲ ਨਾਲ ਸਕਿੱਲ ਕੰਮ ਆਉਂਦੀ।
ਮੈਂ ਕਿਹਾ ਤੂੰ ਹੁਣ ਇਸ ਕੰਮ 'ਚ ਪਿਆ ਤੂੰ ਇੱਧਰ ਨੂੰ ਹੋ ਜਾ ਸਿੱਧਾ। ਤੇ ਕਿਉਂਕਿ ਸਾਡਾ ਕੰਮ ਵਾਕਫੀ ਸਾਡੀ ਬਥੇਰੀ ਆ, ਪਿੰਡੇ ਨਹੀਂ ਮੁੱਕਦਾ ਕੰਮ ਮੇਰਾ।
ਕਿਉਂਕਿ ਸਕਿੱਲ ਤਾਂ ਕੰਮ ਆ ਹੀ ਜਾਣੀ ਆ। ਬਹੁਤ ਆ, ਮੈਨੂੰ ਪਤਾ।
ਬਾਹਰ ਜਾਣਾ ਮੈਨੂੰ ਔਖਾ ਲੱਗਦਾ ਦੂਰ ਦੂਰ, ਪਰ ਪਿੰਡੇ ਨਹੀਂ ਮੁੱਕਦਾ ਕੰਮ, ਕਿਉਂਕਿ ਹਰ ਘਰ ਉਹ ਆਪਣਾ ਘਰ ਸਮਝ ਕੇ ਜਾਣਾ।
ਹਾਂ ਹਾਂ ਹੂੰ। ਕੰਮ ਬਿਲਕੁਲ।
ਪਹਿਲਾ ਨੰਬਰ ਇਹ ਆ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਾਂ ਆਏ ਹੈਗੇ ਆ ਬਹੁਤ ਪੁਰਾਣੇ ਦੋਸਤ ਕੋਲ, ਤੇ ਜਿਹਨੇ Dubai ਤੋਂ ਆ ਕੇ ਵਧੀਆ ਆਪਣਾ ਕਾਰੋਬਾਰ ਸੈੱਟ ਕੀਤਾ ਹੈ। ਇਹ ਅਸੀਂ Dubai 'ਚ ਇਕੱਠੇ ਸੀਗੇ ਤੇ ਅੱਜ ਬੇਦੀ ਸਾਹਿਬ ਆਪਣੀ ਸ਼ਾਪ ਪਾ ਕੇ ਬੈਠੇ ਆ। ਹਾਂਜੀ ਭਾਜੀ,
ਸਤਿ ਸ੍ਰੀ ਅਕਾਲ ਜੀ Dubai ਵਾਲਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਜੀ?
ਹੋਰ ਠੀਕ ਠਾਕ?
ਹਾਂ, ਠੀਕ ਠਾਕ।
ਹੈਲੋ, ਆਏ Dubai ਵਾਲਿਓ।
ਇਹ Dubai ਤੋਂ ਆ ਗਿਆ ਸੀ, ਮੈਨੂੰ ਲੱਗਦਾ ਇਕੱਠੇ ਗਏ ਸੀ ਆਪਾਂ ਨਾ।
ਹਾਂ, ਇਕੱਠੇ ਗਏ ਆਪਾਂ 2003 ਚ ਗਏ।
ਹਾਂ, ਇਕੱਠੇ ਗਏ 2003 ਚ ਇਕੱਠੇ ਗਏ ਅਸੀਂ। ਉਸ ਤੋਂ ਬਾਅਦ ਚ ਆ ਕੇ ਕੰਮ ਸ਼ੁਰੂ ਕੀਤਾ ਮੇਰੇ ਭਰਾ ਨੇ।
ਕੰਮ ਸ਼ੁਰੂ ਕੀਤਾ ਲਾਕਡਾਊਨ ਚ ਕੀਤਾ ਸ਼ੁਰੂ ਆ ਕੇ।
ਮੈਨੂੰ ਲੱਗਦਾ ਕਿੰਨੇ ਸਾਲ ਟਰੱਕ ਚਲਾਇਆ ਉੱਥੇ?
16 ਸਾਲ, 16 ਸਾਲ ਟਰੱਕ ਚਲਾਉਣ ਤੋਂ ਬਾਅਦ ਫਿਰ ਆ ਕੇ
16 ਸਾਲ। ਆਪਾਂ ਇਕੱਠੇ ਕਿੰਨੇ ਚਿਰ ਰਹੇ? ਮੈਨੂੰ ਲੱਗਦਾ ਅਲੀ ਮੂਸਾ ਵੀ ਰਹੇ ਹੋਵਾਂਗੇ।
ਇਕੱਠੇ ਰਹੇ ਆਪਾਂ 2003 4 ਤੋਂ ਲੈ ਕੇ ਤੇ 6 ਤੱਕ ਰਹੇ, ਇਕੱਠੇ ਰਹੇ।
ਆਏ ਹਾਏ, ਉਹ ਵੀ ਮੈਂ ਕਹਿੰਦਾ ਕੀ ਸਟੋਰੀ ਸੀ, ਕੀ ਦਿਨ ਸੀ ਉਹ, ਹੈ ਨਾ।
ਬਹੁਤ ਵਧੀਆ ਲਾਈਫ ਸੀ, ਵਧੀਆ ਲਾਈਫ ਗੁਜ਼ਰੀ ਆਪਣੇ ਉੱਥੇ, ਇਕੱਠੇ ਰਹੇ।
ਹਾਂ, ਅੱਜ ਸਰਪ੍ਰਾਈਜ਼ ਹੀ ਮਿਲਿਆ, ਮੈਨੂੰ ਲੱਗਦਾ ਇਹਨੂੰ ਸਰਪ੍ਰਾਈਜ਼ ਹੀ ਮਿਲਿਆ, ਕਿਉਂਕਿ ਅਸੀਂ ਸਾਡਾ ਪ੍ਰੋਗਰਾਮ ਸੀ, ਮੈਨੂੰ ਬਾਅਦ ਚ ਪਤਾ ਲੱਗਾ ਵੀ ਤੂੰ ਅੱਜ ਇੱਥੇ ਆ ਤੇਰਾ ਉਹ, ਕਿਉਂਕਿ ਉਦੋਂ ਕਹਿੰਦੇ ਸੀਗੇ ਵੀ ਆਪਾਂ ਸਪੈਸ਼ਲ ਆਵਾਂਗੇ ਆਵਾਂਗੇ ਆਵਾਂਗੇ, ਪਰ ਨਹੀਂ ਆ।
ਸਰਪ੍ਰਾਈਜ਼ ਸਰਪ੍ਰਾਈਜ਼। ਹੂੰ ਹੂੰ ਨਹੀਂ, ਬੜਾ ਵਧੀਆ ਰਿਹਾ। 2006 ਤੋਂ ਆ ਕੇ ਮੈਂ ਲਾਕਡਾਊਨ 'ਚ ਆ ਗਿਆ, ਦੁਕਾਨ ਦਾ ਕੰਮ ਸ਼ੁਰੂ ਕੀਤਾ।
ਹਾਂ, ਤੇ Dubai ਦੇ ਡਰਾਈਵਰ ਕਦੋਂ ਤੋਂ ਤਰਖਾਣ ਬਣ ਗਿਆ, ਮੈਨੂੰ ਸਮਝ ਨਹੀਂ ਆਈ।
ਨਹੀਂ, ਪਹਿਲਾਂ ਵੀ ਤਰਖਾਣ ਹੀ ਸੀ ਅਸੀਂ।
ਹਾਂ, ਖਾਨਦਾਨੀ ਤਰਖਾਣ ਸੀ ਵੀ ਕੰਮ ਲੇਟ ਸ਼ੁਰੂ ਕੀਤਾ।
ਅਸੀਂ ਜੱਦੀ ਪੁਰਸੀ ਤਰਖਾਣ ਅਸੀਂ।
ਇਹ ਸੋਨੀ ਭਾਜੀ ਆਪਣੇ Dubai 'ਚ ਪਹਿਲਾਂ ਬਹੁਤ ਟਾਈਮ ਟਰੱਕ ਚਲਾਇਆ ਇਹਨੇ, ਇਕੱਠੇ ਰਹੇ ਰੂਮ 'ਚ ਅਸੀਂ, ਤੇ ਅੱਜ ਵਧੀਆ ਲੱਗ ਰਿਹਾ ਇਹਨਾਂ ਦਾ ਇੱਥੇ ਕੰਮਕਾਰ, Dubai ਛੱਡ ਕੇ ਇੱਥੇ ਵਧੀਆ ਸੈੱਟ ਹੋ ਗਿਆ ਆ। ਇਹ ਹੈਗੇ ਆ ਗੋਬਿੰਦਵਾਲ ਸਾਹਿਬ ਗੁਰਦੁਆਰਾ ਦੇ ਨਾਲ ਹੀ ਇਹਨਾਂ ਦੀ ਸ਼ਾਪ ਆ। ਜ਼ਰੂਰ ਕਿਤੇ ਸੇਵਾ ਦਾ ਮੌਕਾ ਦਿਓ Dubai ਵਾਲੇ ਇੱਧਰ ਕਿਤੇ ਘੁੰਮਣ ਆਏ ਤਾਂ। ਕਿਉਂ ਸੋਨੀ ਭਾਜੀ?
ਹਾਂਜੀ, ਇਹ ਸਨ ਬਲਵਿੰਦਰ ਸਿੰਘ ਬਿਰਦੀ ਸਾਹਿਬ, ਜਿਨ੍ਹਾਂ ਨੇ Dubai ਤੋਂ ਆ ਕੇ ਹਾਰਡਵੇਅਰ ਦਾ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਸੋਹਣਾ ਪੈਸਾ ਕਮਾ ਰਿਹਾ ਤੇ ਆਪਣਾ ਪਰਿਵਾਰ 'ਚ ਰਹਿ ਕੇ। ਤੇ ਇਸ ਦੂਜੇ ਸੀਗੇ ਮੇਰੇ ਭਰਾ ਕੁਲਵੀਰ ਸਿੰਘ ਸਮਰਾੜੀ ਤੋਂ, ਜਿਨ੍ਹਾਂ ਨੇ ਆ ਕੇ ਐਲੂਮੀਨੀਅਮ ਦਾ ਕੰਮ ਸ਼ੁਰੂ ਕੀਤਾ ਤੇ ਨਾਲ ਫਰਨੀਚਰ ਦਾ ਤੇ ਨਾਲ ਅੱਜ ਕਰਿਆਨਾ ਸ਼ਾਪ ਵੀ ਚਲਾ ਰਹੇ ਆ। ਜਿਨ੍ਹਾਂ ਨੇ Dubai 'ਚ ਗਏ ਸੀ, ਪੈਸਾ ਕਮਾ ਕੇ ਵਾਪਸ ਆ ਕੇ ਆਪਣਾ ਸੋਹਣਾ ਕੰਮ ਚਲਾ ਕੇ ਤੇ ਆਪਣੇ ਪਰਿਵਾਰ 'ਚ ਇਸ ਟਾਈਮ ਲਾਈਫ ਨੂੰ ਇੰਜੋਏ ਕਰ ਰਹੇ ਆ। ਤੇ ਇਹੋ ਜਿਹੀ ਵੀਡੀਓ ਦੇਖਣ ਲਈ ਅੱਗੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜ਼ਿੰਦਗੀ ਜਿੰਦਾਬਾਦ।